ਵੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਚਨ ਕੀਤੇ ਹੈ ਵੀ ਇਹ ਸਰਹੰਦ ਹੈ ਉੱਜੜ ਜਾਏ, ਇਹ ਸਾਰਾ ਕੁਝ ਇੱਥੇ ਉੱਜੜ ਜਾਣਾ, ਨਹੀਂ ਰਹਿਣਾ ਇੱਥੇ ਕੁਝ, ਇਹ ਤੁਰਕਾਂ ਦੀ ਜੜ ਵੱਢੀ ਗਈ ਹੈ, ਇਹ ਸਾਰਾ ਕੁਝ ਇੱਥੇ ਉੱਜੜ ਜਾਣਾ। ਉਹਨੇ ਜਦੋਂ ਸੁਣਿਆ ਨਾ ਜੀ ਸਰਹੰਦ ਦੇ ਦਿਆਲ ਦਾਸ ਨੇ, ਉਹ ਕਹਿੰਦਾ ਮਣਾ ਗਈ ਸਾਡੀ ਵੀ ਇੱਥੇ ਗੱਦੀ, ਸਾਡਾ ਡੇਰਾ, ਸਾਡੀ ਸੰਗਤ, ਕਿਉਂਕਿ ਸਰਹੰਦ ਉੱਜੜਨੀ ਹੈ, ਅਸੀਂ ਵੀ ਸਰਹੰਦ ਦੇ ਵਿੱਚ ਹੈਗੇ ਹਾਂ, ਤੇ ਜੋ ਸਰਹੰਦ ਤਬਾਹ ਹੋਣੀ ਤੇ ਅਸੀਂ ਕਿੱਥੋਂ ਬਚ ਜਾਣਾ। ਉਹ ਬੰਦੇ ਨੇ ਦੇਖੋ ਕਮਾਲ ਕੀਤੀ, ਉਹ ਸਰਹੰਦ ਤੋਂ ਚੱਲਿਆ ਜੀ, ਸਰਹੰਦ ਤੋਂ, ਤੇ ਸਰਹੰਦ ਤੋਂ ਚੱਲ ਕੇ ਸਾਹਿਬ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਪੁੱਛਦਾ ਪੁੱਛਾਂਦਾ ਪਤਾ ਲੱਗਾ ਕਿ ਭਾਈ ਸ਼ਮੀਰ ਦੇ ਘਰ ਦੇ ਵਿੱਚ ਉਹਨਾਂ ਦੀ ਹਵੇਲੀ 'ਚ ਨੇ ਆ ਗਿਆ ਸਤਿਗੁਰੂ। ਭਾਈ ਸ਼ਮੀਰ ਨੂੰ ਆ ਕੇ ਕਹਿੰਦਾ, ਮੈਂ ਸਰਹੰਦ ਤੋਂ ਆਇਆ ਤੇ ਮੈਂ ਕਲਗੀਧਰ ਪਾਤਸ਼ਾਹ ਜੀ ਦਰਸ਼ਨ ਦਿਦਾਰੇ ਕਰਨੇ ਆ ਤੇ ਮੈਨੂੰ ਕਲਗੀ ਵਾਲੇ ਪਾਤਸ਼ਾਹ ਜੀ ਦਰਸ਼ਨ ਕਰਾ ਦੇ। ਇਹ ਸਰਹੰਦ ਤੋਂ ਆਇਆ ਦਿਆਲ ਦਾਸ, ਇਹ ਮਹੰਤ ਬੜੇ ਚਿਰਾਂ ਦੀ ਇਹਨਾਂ ਦੀ ਗੱਦੀ ਚੱਲਦੀ ਪਈ ਸਰਹੰਦ ਦੇ ਵਿੱਚ, ਪਰ ਜਦੋਂ ਕਲਗੀਧਰ ਦੇ ਬਚਨ ਸੁਣੇ ਵੀ ਸਰਹੰਦ ਉੱਜੜ ਜਾਣੀ, ਸਰਹੰਦ ਬਰਬਾਦ ਹੋ ਜਾਣੀ ਏ, ਨਹੀਂ ਰਹਿਣਾ, ਤੁਰਕਾਂ ਦੀ ਜੜ ਖਤਮ ਹੋ ਗਈ ਏ, ਕੋਈ ਜਿਨ੍ਹਾਂ ਦੀ ਕਹਾਣੀ ਪਿਆਰਿਓ, ਇਹ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਲਈ ਪਹੁੰਚਿਆ, ਮਹਾਰਾਜ ਮੱਥਾ ਟੇਕਿਆ, ਸ਼ੀਸ਼ ਨਿਵਾਇਆ। ਹੁਣ ਤੁਸੀਂ ਦੇਖਿਓ ਇਹਨੇ ਜਿਹੜੀ ਉਸਤਤ ਕੀਤੀ ਮਹਾਰਾਜ ਦੇ ਕੋਲ ਬੈਠ ਕੇ, ਇਹਦੇ ਪਾਤਸ਼ਾਹ ਜੀ ਪਾਤਸ਼ਾਹ ਜੀ ਨੂੰ ਕਹਿੰਦਾ, ਧੰਨ ਗੁਰੂ ਨਾਨਕ ਸਾਹਿਬ ਜੀ ਮਹਾਨ ਸਤਿਗੁਰੂ ਹੋਏ, ਉਹਨਾਂ ਨੇ ਇਸ ਦੁਨੀਆ ਨੂੰ ਤਾਰਿਆ, ਇਸ ਦੁਨੀਆ ਨੂੰ ਨਿਹਾਲ ਕੀਤਾ। ਅੱਗੋਂ ਦਸ ਗੁਰੂ ਸਾਹਿਬਾਨ ਆਏ, ਦਸਾਂ ਗੁਰੂ ਸਾਹਿਬਾਨਾਂ ਨੇ ਆ ਕੇ ਇਸ ਧਰਤੀ ਦੇ ਉੱਤੇ ਬੜੇ ਜੀਵਾਂ ਦਾ ਭਲਾ ਕੀਤਾ। ਸਾਰੀ ਦੁਨੀਆ ਤੁਹਾਡੇ ਹੁਕਮ ਦੇ ਵਿੱਚ ਹੈ, ਤੁਸੀਂ ਈਸ਼ਵਰ ਦਾ ਰੂਪ ਹੋ, ਪਰਮੇਸ਼ਰ ਦਾ ਰੂਪ ਹੋ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ, ਇਹ ਅੱਗ, ਹਵਾ, ਪਾਣੀ ਸਭ ਤੁਹਾਡੇ ਹੁਕਮ 'ਚ, ਦੇਵ, ਦੈਂਤ, ਰਾਖਸ਼ ਸਭ ਤੁਹਾਡੇ ਹੁਕਮ ਦੇ ਵਿੱਚ, ਜੋ ਚਾਹੋ ਤੁਸੀਂ ਕਰ ਸਕਦੇ ਹੋ। ਤੁਹਾਡੇ ਮੁਖ ਚੋਂ ਬਚਨ ਨਿਕਲਿਆ ਪੂਰਾ ਹੀ ਪੂਰਾ ਹੋਣਾ ਹੈ। ਜਿਹਨੂੰ ਚਾਹੋ ਤਾਰ ਸਕਦੇ ਹੋ, ਜਿਹਨੂੰ ਚਾਹੋ ਡੋਬ ਸਕਦੇ ਹੋ, ਜੋ ਚਾਹੋ ਕਰ ਸਕਦੇ। ਇਸ ਬੰਦੇ ਨੇ ਜਿਹੜੀ ਉਸਤਤ ਕੀਤੀ ਸੀ, ਕਹਿ ਸਕਦੇ ਦੋ ਵਰਕੇ ਭਰ ਜਾਂਦੇ ਪੂਰੇ ਪੋਥੀ ਦੇ, ਜਿਹੜੀ ਇਹਨੇ ਉਸਤਤ ਕਲਗੀਧਰ ਪਾਤਸ਼ਾਹ ਜੀ ਦੀ ਕੀਤੀ। ਜਦ ਦਾਤੇ ਦੀ ਇੰਨੀ ਉਸਤਤ ਕੀਤੀ ਨਾ, ਤੇ ਪਾਤਸ਼ਾਹ ਜੀ ਮੁਸਕਰਾ ਪਏ ਤੇ ਮੁਸਕਰਾ ਕੇ ਕਹਿਣ ਲੱਗੇ, ਉਹ ਦਿਆਲ ਦਾਸ, ਅਸਲੀ ਬਾਤ ਦੱਸ ਕੀ ਕਰਦਾ ਪਿਆ, ਉਸਤਤ ਤੂੰ ਬਹੁਤ ਕੀਤੀ, ਦਿਲੋਂ ਕੀਤੀ ਹੈ, ਇਹ ਨਹੀਂ ਕਿ ਉੱਪਰੋਂ ਕੀਤੀ, ਅੰਦਰੋਂ ਕੀਤੀ। ਦੱਸ ਕੀ ਚਾਹੁੰਦਾ ਹੈ? ਕਹਿੰਦਾ ਪਾਤਸ਼ਾਹ ਬੇਨਤੀ ਕਰਨ ਆਇਆ, ਮੈਨੂੰ ਪਤਾ ਲੱਗਾ ਤੁਸੀਂ ਕਿਹਾ ਸਰਹੰਦ ਨੇ ਉੱਜੜ ਜਾਣਾ, ਇਹ ਸਰਹੰਦ ਖਤਮ ਹੋ ਜਾਣੀ, ਮਹਾਰਾਜ ਤੁਰਕਾਂ ਦੀ ਜੜ ਵੱਢੀ ਗਈ ਹੈ ਤੇ ਸਭ ਖਤਮ ਹੋ ਜਾਣੇ ਨੇ। ਮਹਾਰਾਜ ਦਾਤਿਆ ਮੈਨੂੰ ਬਚਾ ਲਓ, ਸਾਡੀ ਗੱਦੀ ਬਚਾ ਲਓ, ਮਹਾਰਾਜ ਕਿਰਪਾ ਕਰੋ, ਬਖਸ਼ਿਸ਼ ਕਰੋ, ਰਹਿਮਤ ਕਰੋ, ਦਾਤਾ ਸਾਨੂੰ ਬਚਾ ਲਓ, ਸਾਡਾ ਕੀ ਕਸੂਰ ਦਾਤਿਆ। ਬਹੁਤ ਅਨਰਥ ਹੋਇਆ ਕਿ ਤੁਹਾਡੇ ਸਾਹਿਬਜ਼ਾਦੇ ਉਸ ਧਰਤੀ ਦੇ ਉੱਤੇ ਸ਼ਹੀਦ ਹੋਏ, ਅਸੀਂ ਕੁਛ ਨਹੀਂ ਕਰ ਸਕੇ, ਅਸੀਂ ਰਹਿੰਦੇ ਉੱਥੇ ਹੀ ਸੀ, ਪਰ ਮਹਾਰਾਜ ਅਸੀਂ ਕਰ ਕੁਛ ਨਹੀਂ ਸਕੇ, ਸਾਡਾ ਵੱਸ ਨਹੀਂ ਚੱਲਿਆ। ਦਾਤਿਆ ਕਿਰਪਾ ਕਰੋ, ਬਖਸ਼ ਦਿਓ ਸਾਨੂੰ, ਬਖਸ਼ ਦਿਓ, ਕਸੂਰ ਸਾਡੇ ਸਾਰੇ ਸਰਹੰਦ ਦਾ ਹੈ, ਕਿਉਂਕਿ ਸਰਹੰਦ ਦੇ ਉੱਤੇ ਮਹਾਨ ਚੀਜ਼ ਵਾਪਰੀ ਏ, ਬਹੁਤ ਵੱਡਾ ਭਾਰੀ ਸਾਕਾ ਹੋਇਆ, ਤੁਹਾਡੇ ਮਾਤਾ ਜੀ ਵੀ ਗਏ, ਸਾਹਿਬਜ਼ਾਦੇ ਵੀ ਗਏ, ਸਾਨੂੰ ਬਖਸ਼ ਦਿਓ ਪਾਤਸ਼ਾਹ ਸਾਨੂੰ। ਦਾਤਾ ਮੁਸਕਰਾ ਕਿ ਜਿੰਨਾ ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਇਹ ਬਿਰਦ ਸੁਆਮੀ ਸੰਦਾ। ਇਹਦਾ ਬਿਰਦ ਜੀ ਸ਼ੁਰੂ ਤੋਂ। ਜੋ ਸ਼ਰਨੀ ਆਵੇ ਸਰਬ ਸੁਖ ਪਾਵੇ, ਤਿਲ ਨਹੀਂ ਭੰਨੇ ਕਾਲਿਆ। ਜੋ ਸ਼ਰਨ ਆਵੇ ਗੁਣ ਨਿਧਾਨ ਪਾਵੇ, ਬੋੜ ਜਨਮ ਮਰਦਾ। ਪਾਤਸ਼ਾਹ ਜੀ ਨੇ ਨਾ ਇੱਕ ਬਾਤ ਕਹੀ, ਕਹਿੰਦੇ ਤੂੰ ਵਾਪਸ ਜਾਣਾ ਨਾ, ਆਪਣੇ ਡੇਰੇ ਦੀ ਛੱਤ ਤੇ ਚੜ੍ਹ ਜਾਣਾ, ਸ਼ੰਖ ਵਜਾਣਾ, ਜਿੱਥੋਂ ਤੱਕ ਮਹਾਰਾਜ ਦੇ ਸ਼ੰਖ ਦੀ ਆਵਾਜ਼ ਜਾਏਗੀ ਨਾ ਤੇਰੀ, ਉੱਥੋਂ ਤੱਕ ਤੁਹਾਡੀ ਸੰਗਤ ਬਚ ਜਾਏਗੀ, ਤੁਹਾਡੀ ਸੰਗਤ ਬਚ ਜਾਏਗੀ। ਜਿੱਥੋਂ ਤੱਕ ਸ਼ੰਖ ਦੀ ਆਵਾਜ਼ ਜਿਹੜੇ ਸੁਣਨਗੇ ਮਹਾਰਾਜ ਕਹਿੰਦੇ ਉਹ ਬਚ ਜਾਣਗੇ। ਦਾਤਾ ਜੀ ਕਹਿਣ ਲੱਗੇ ਵੱਡੇ ਬਾਜ਼ਾਰ ਜਿੰਨੇ ਸਰਹੰਦ, ਕਿਉਂਕਿ ਸਰਹੰਦ ਬਹੁਤ ਫੈਲੀ ਹੋਈ ਸੀ, ਹੁਣ ਤਾਂ ਬਹੁਤ ਛੋਟੀ ਹੈ, ਬਹੁਤ ਫੈਲੀ ਹੋਈ ਸੀ ਜੀ ਸਰਹੰਦ, ਬਾਜ਼ਾਰ ਬਹੁਤ ਸਨ ਜੀ, ਦੁਨੀਆ ਬਹੁਤ ਰਹਿੰਦੀ ਸੀ, ਰਿਹਾਇਸ਼ ਬਹੁਤ ਜ਼ਿਆਦਾ ਸੀ ਜੀ, ਮਸਜਿਦਾਂ ਹਵੇਲੀਆਂ ਬਹੁਤ ਕੁਝ ਸੀ ਜੀ ਇੱਥੇ ਸਰਹੰਦ ਦੇ ਵਿੱਚ ਬਹੁਤ ਕੁਝ, ਕਿਉਂਕਿ ਵਜ਼ੀਰ ਖਾਨ ਦਾ ਇੱਥੇ ਰਾਜ ਸੀ ਪੂਰੀ ਗੁਰੂ ਕੇ ਪਿਆਰੇ। ਤੇ ਮੈਂ ਜਿਹੜੀ ਅੱਜ ਕਰਦਾ ਪਿਆ, ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਤੂੰ ਸ਼ੰਖ ਵਜਾਈ, ਜਿੱਥੋਂ ਤੱਕ ਸੁਣਨਗੇ ਬਚ ਜਾਣਗੇ। ਇੱਕ ਬਾਜ਼ਾਰ ਜਿਹੜਾ ਤੁਹਾਡੀ ਡੇਰੇ ਦੇ ਕੋਲ ਹੈ ਇਹ ਬਚ ਜਾਏਗਾ।
ਇਹ ਛੋਟਾ ਬਾਜ਼ਾਰ ਹੈ। ਪਾਤਸ਼ਾਹ ਜੀ ਕਹਿੰਦੇ ਤੁਹਾਡੇ ਲਈ ਬਚ ਜਾਏਗਾ ਬਸ, ਬਾਕੀ ਮੇਰੇ ਸਿੰਘਾਂ ਨੇ ਆਉਣਾ। ਮਹਾਰਾਜ ਜੀ ਕਹਿੰਦੇ ਸਿੰਘਾਂ ਨੇ ਵਜ਼ੀਰ ਖਾਨ ਵੀ ਨਹੀਂ ਛੱਡਣਾ, ਇਹ ਝੂਠਾ ਆਨੰਦ ਵੀ ਨਹੀਂ ਛੱਡਣਾ। ਮਹਾਰਾਜ ਕਹਿੰਦੇ ਕਿ ਨਹੀਂ ਬਚਣੇ, ਇਹ ਸਰਹੰਦ ਦੀਆਂ ਇੱਟਾਂ ਪੁੱਟੀਆਂ ਜਾਣੀਆਂ, ਬਾਜ਼ਾਰ ਖਤਮ ਹੋ ਜਾਣੇ, ਮਕਾਨ ਖਤਮ ਹੋ ਜਾਣੇ, ਲੁੱਟ ਮਾਰ ਹੋ ਜਾਣੀ, ਲੁੱਟਿਆ ਜਾਣਾ ਸਾਰਾ ਸਰਹੰਦ। ਮਹਾਰਾਜ ਕਹਿਣ ਲੱਗੇ ਨਹੀਂ ਬਚਣਾ ਕਿਸੇ। ਦਿਆਲ ਦਾਸ ਖੁਸ਼ ਹੋ ਗਿਆ, ਕਹਿੰਦਾ ਮਹਾਰਾਜ ਬੜੀ ਕਿਰਪਾ ਕੀਤੀ ਤੇ ਬਖਸ਼ਿਸ਼ ਕੀਤੀ ਤੇ ਬੇਨਤੀ ਪ੍ਰਵਾਨ। ਦੇਖੋ ਜੀ, ਜਾਏ ਦਾ ਫਾਇਦਾ ਹੀ ਹੈ, ਹਰ ਸਥਾਨ ਤੇ ਜਾਣ ਦਾ ਫਾਇਦਾ ਹੈ। ਤੁਸੀਂ ਕਹੋ ਨਾ ਇਹ ਗੁਰੂ ਗ੍ਰੰਥ ਸਾਹਿਬ ਜੀ ਕੋਲ ਰੋਜ਼ ਆਉਂਦੇ ਹੋ, ਫਾਇਦਾ ਲੈ ਕੇ ਜਾਂਦੇ, ਬਹੁਤ ਫਾਇਦਾ। ਜਿਹੜੀ ਤੁਸੀਂ ਬੇਨਤੀ ਕਰਕੇ ਜਾਂਦੇ ਹੋ, ਬੇਨਤੀਆਂ ਦਾ ਫਾਇਦਾ, ਬਹੁਤ ਫਾਇਦਾ। ਇਤਨੇ ਜ਼ਿਆਦਾ ਲਾਭ ਹੁੰਦੇ ਤੁਸੀਂ ਸੋਚ ਵੀ ਨਹੀਂ ਸਕਦੇ, ਇੰਨਾ ਲਾਭ ਮਹਾਰਾਜ ਜੀ ਦਿੰਦੇ ਹੈ। ਦਾਤੇ ਨੇ ਕਿਰਪਾ ਕੀਤੀ, ਇਹਨੇ ਜਾ ਕੇ ਸਰਹੰਦ ਦੇ ਵਿੱਚ ਗੁਰੂ ਕੇ ਪਿਆਰੋ ਸ਼ੰਖ ਵਜਾਇਆ, ਸ਼ੰਖ ਵਜਾਇਆ, ਜਿੱਥੋਂ ਤੱਕ ਆਵਾਜ਼ ਗਈ ਵਾਕਈ ਇਹਦੀ ਸੰਗਤ ਬਚੀ ਜੀ, ਵਾਕਈ ਜਿਹੜਾ ਬਾਜ਼ਾਰ ਇਹਦਾ ਡੇਰੇ ਦੇ ਕੋਲ ਸੀ ਉਹ ਬਚ ਗਿਆ, ਬਾਕੀ ਸਾਰਾ ਕੁਝ ਤਬਾਹ ਹੋ ਗਿਆ ਸਰਹੰਦ ਦੇ। ਕਿਉਂਕਿ ਜਦੋਂ ਕਰਦੇ ਪਏ ਸੀ ਨਾ ਤੇ ਬੰਦਾ ਸਿੰਘ ਬਹਾਦਰ ਨੇ ਕਿਹਾ ਸੀ, ਕਹਿੰਦਾ ਬਸ ਇਹ ਨਾ ਕਰੋ, ਉਹਨੇ ਰੋਕ ਲਿਆ ਸੀ ਬੰਦਾ ਸਿੰਘ ਬਹਾਦਰ ਨੇ। ਗੁਰੂ ਕੇ ਪਿਆਰੋ ਬਹੁਤ ਕੁਝ ਕੀਤਾ ਇਹਨਾਂ ਨੇ, ਲੇਕਿਨ ਸਾਰਾ ਸੱਚੇ ਪਾਤਸ਼ਾਹ ਜੀ ਦੇ ਉਹ ਜਿਹੜੀ ਬਖਸ਼ਿਸ਼ ਸੀ ਨਾ ਵਿੱਚ, ਉਹ ਬਖਸ਼ਿਸ਼ ਸਦਕਾ ਮਹਾਰਾਜ ਆਪਣਾ ਹੱਥ ਰੱਖਦੇ ਰਹੇ, ਬਾਕੀ ਚੀਜ਼ਾਂ ਬਚਦੀਆਂ ਰਹੀਆਂ। ਖੈਰ ਸਤਿਗੁਰ ਪਾਤਸ਼ਾਹ ਮਹਾਰਾਜ ਜੀ ਨੇ ਤਿੰਨਾਂ ਭਰਾਵਾਂ ਨੂੰ ਕੋਲ ਬੁਲਾਇਆ ਗਰੀਬ ਨਵਾਜ਼। ਮਹਾਰਾਜ ਜੀ ਕਹਿਣ ਲੱਗੇ ਵੀ ਤੁਹਾਡੇ ਕੋਲ ਵਜ਼ੀਰ ਖਾਨ ਦੀ ਚਿੱਠੀ ਆਈ ਤੇ ਤੁਸੀਂ ਵਜ਼ੀਰ ਖਾਨ ਨੂੰ ਜਵਾਬ ਡਟ ਕੇ ਦਿੱਤਾ, ਬਹੁਤ ਮਜ਼ਬੂਤੀ ਨਾਲ ਦਿੱਤਾ, ਬਲ ਨਾਲ ਦਿੱਤਾ। ਪਾਤਸ਼ਾਹ ਜੀ ਕਹਿਣ ਲੱਗੇ, ਮਹਾਰਾਜ ਕਹਿਣ ਲੱਗੇ ਤੁਹਾਡੇ ਅੰਦਰ ਜੁਰਤ ਹੈ, ਬਲ ਹੈ, ਡਰ ਹੈ ਨਹੀਂ ਤੁਹਾਡੇ। ਪਰ ਸਾਹਿਬ ਜੀ ਕਹਿਣ ਲੱਗੇ ਮੈਂ ਹੁਣ ਜ਼ਿਆਦਾ ਇੱਥੇ ਠਹਿਰਨਾ ਨਹੀਂ ਚਾਹੁੰਦਾ। ਉਹਦਾ ਕਾਰਨ ਹੈ ਕਿ ਮੈਨੂੰ ਖਬਰਾਂ ਆ ਰਹੀਆਂ ਕਿ ਵਜ਼ੀਰ ਖਾਂ ਪੂਰੀ ਤਿਆਰੀ ਕਰੀ ਬੈਠਾ ਤੇ ਵਜ਼ੀਰ ਖਾਨ ਨੇ ਫੌਜਾਂ ਤਿਆਰ ਕਰ ਲਈਆਂ, ਉਹਨੇ ਆਪਣੇ ਸਿਪਾਹੀ ਸ਼ਸਤਰ ਵੰਡ ਦਿੱਤੇ ਨੇ। ਤੇ ਮਹਾਰਾਜ ਜੀ ਕਹਿਣ ਲੱਗੇ ਉਹਨੇ ਮੈਨੂੰ ਪਕੜਨਾ ਜਾਂ ਮਾਰਨ ਵਾਸਤੇ, ਮੇਰਾ ਜੰਗ ਲੜਨ ਵਾਸਤੇ ਆਉਣਾ, ਤੇ ਮੈਂ ਨਹੀਂ ਚਾਹੁੰਦਾ ਤੁਹਾਡੀ ਹਵੇਲੀ ਤੇ ਜੰਗ ਹੋਵੇ, ਤੁਹਾਡੇ ਇੱਥੇ ਜ਼ਮੀਨਾਂ ਤੇ ਜੰਗ ਹੋਵੇ, ਇੱਥੇ ਆਲੇ ਦੁਆਲੇ ਬਹੁਤ ਜ਼ਿਆਦਾ ਸ਼ਹਾਦਤਾਂ ਹੋ ਜਾਣ, ਕੱਟ ਵੱਢ ਹੋਵੇ। ਤੁਸੀਂ ਸੇਵਾ ਇੰਨੀ ਕੀਤੀ ਹੈ, ਮੈਂ ਨਹੀਂ ਚਾਹੁੰਦਾ ਮਹਾਰਾਜ ਕਹਿੰਦੇ ਮੇਰੇ ਪਿੱਛੇ ਇੰਨਾ ਕੁਝ ਇੱਥੇ ਹੋ ਜਾਏ, ਇਸ ਲਈ ਮੈਂ ਇੱਥੋਂ ਚੱਲ ਹੀ ਪਾਣੇ, ਇੱਥੋਂ ਚੱਲਣਾ। ਤੇ ਅੱਗੋਂ ਸ਼ਮੀਰ ਬੋਲਿਆ, ਕਹਿੰਦਾ ਨਹੀਂ ਮਹਾਰਾਜ, ਜੋ ਮਰਜ਼ੀ ਹੋ, ਇੱਥੇ ਰਹੋ, ਜੰਗ ਹੋਏਗੀ ਅੱਗੇ ਹੋ ਕੇ ਲੜਾਂਗੇ, ਫੌਜਾਂ ਆਉਣਗੀਆਂ ਲੜਾਂਗੇ, ਮਹਾਰਾਜ ਸ਼ਹਾਦਤਾਂ ਹੋ ਜਾਣਗੀਆਂ, ਹਵੇਲੀਆਂ ਚਲੀਆਂ ਜਾਣਗੀਆਂ, ਸਭ ਕੁਝ ਚਲਾ ਜਾਏਗਾ। ਦਾਤਿਆ ਤੁਸੀਂ ਇੱਥੇ ਰਹੋ, ਏਦਾਂ ਨਾ ਕਰੋ। ਕਹਿੰਦੇ ਨਹੀਂ, ਮੈਂ ਅੱਗੇ ਜਾਣਾ, ਅੱਗੇ ਆਪਣੇ ਕੋਲ ਮਾਲਵੇ 'ਚ ਸਿੰਘ ਬਹੁਤ ਹੈ ਤੇ ਮਾਲਵੇ 'ਚ ਸਿੰਘਾਂ ਨੇ ਨਾਲ ਰਲ ਜਾਣਾ, ਅਸੀਂ ਵਜ਼ੀਰ ਖਾਨ ਦਾ ਮੁਕਾਬਲਾ ਕਰਾਂਗੇ। ਮਹਾਰਾਜ ਕਹਿਣ ਲੱਗੇ ਨਾਲੇ ਨਾ ਮੈਨੂੰ ਕਿਲੇ ਦੀ ਲੋੜ ਹੈ। ਪਾਤਸ਼ਾਹ ਜੀ ਕਹਿੰਦੇ ਸ਼ਾਇਦ ਅੱਗੇ ਕਿਲ੍ਹਾ ਮਿਲ ਜਾਏ, ਤੇ ਕਿਲ੍ਹਾ ਮਿਲ ਜਾਏ ਤੇ ਦਾਤਾ ਕਹਿੰਦੇ ਕਿ ਫੌਜ ਮੇਰੀ ਬਣ ਜਾਏਗੀ, ਸ਼ਸਤਰ ਹੋਣਗੇ, ਘੋੜੇ ਹੋਣਗੇ, ਸਿੰਘ ਰਲ ਜਾਣਗੇ ਮਾਲਵੇ ਦੇ, ਮਲਵਈ ਸਿੰਘ, ਉਹਨਾਂ ਕੋ ਸਿੰਘਾਂ ਨੂੰ ਪਤਾ ਲੱਗਣਾ ਵੀ ਮੈਂ ਆ ਗਿਆ, ਬੜਿਆਂ ਨੇ ਆ ਜਾਣਾ। ਤੇ ਦਾਤਾ ਜੀ ਕਹਿਣ ਲੱਗੇ ਆਪਾਂ ਫਿਰ ਇੱਥੇ ਨਾ ਜੰਗ ਲੜੀਏ, ਇਹਨੂੰ ਟਿਕਾਣਾ ਨਾ ਬਣਾਈਏ, ਟਿਕਾਣਾ ਅਸੀਂ ਅੱਗੇ ਕਰੀਏ। ਪਾਤਸ਼ਾਹ ਜੀ ਕਹਿੰਦੇ, ਉਹਨਾਂ ਨੇ ਹੱਥ ਜੋੜ ਕੇ ਕਿਹਾ ਜਿਵੇਂ ਮਹਾਰਾਜ ਤੁਹਾਡੀ ਮੌਜ, ਅਸੀਂ ਹਾਜ਼ਰ ਹਾਂ। ਕਹਿੰਦੇ ਨੇ ਤੁਸੀਂ ਇੱਥੇ ਟਿਕੋ। ਪਾਤਸ਼ਾਹ ਜੀ ਕਹਿੰਦੇ ਪਿਆਰਿਓ ਦੇਖੋ ਇਹ ਸ਼ਮੀਰ ਲਖਮੀਰ ਤੇ ਨਾਲ ਗੁਰੂ ਕੇ ਪਿਆਰ ਵਾਲਾ ਤਖਤ ਮਲ, ਇਹ ਦੀਨੇ ਕਾਂਗੜੇ ਦੀ ਧਰਤੀ ਹੈ ਜੀ। ਇੱਥੋਂ ਹੀ ਤੇ ਜਫਰਨਾਮਾ ਲਿਖਿਆ ਬੈਠ ਕੇ। ਜਫਰਨਾਮਾ ਇੱਕ ਵਾਰੀ ਤੁਸੀਂ ਜ਼ਰੂਰ ਪੜ੍ਹਨਾ, ਜ਼ਰੂਰ ਪੜ੍ਹਿਓ, ਔਰ ਉਹਦੇ ਵਿੱਚ ਜੋ ਬਚਨ ਕੀਤੇ ਅਰਥ ਮਿਲ ਜਾਂਦੇ, ਨਾਲ ਹੀ ਅੱਜ ਕੱਲ੍ਹ ਅਰਥ ਲਿਖੇ ਹੋਏ ਨੇ ਨੈੱਟ ਦੇ ਉੱਤੇ, ਅਰਥ ਨਾਲ ਹੀ ਲਿਖੇ ਹੋਏ, ਭਾਵੇਂ ਫਾਰਸੀ ਵਿੱਚ ਹੈ, ਅਰਥ ਲਿਖੇ ਹੋਏ ਨੇ ਗੁਰੂ ਕੇ ਪਿਆਰ। ਮਹਾਰਾਜ ਜੀ ਨੇ ਜਿਹੜੀ ਚਿੱਠੀ ਲਿਖੀ ਨਾ ਉਹਦੇ ਬਾਅਦ, ਜਿਹਨੂੰ ਫਤਿਹਨਾਮਾ ਵੀ, ਇਹ ਫਤਿਹ ਦੀ ਚਿੱਠੀ, ਇਹ ਜਿਹੜੀ ਸਤਿਗੁਰਾਂ ਨੇ ਜਿਹਨੂੰ ਜਫਰਨਾਮਾ ਚਿੱਠੀ, ਜਿੱਤ ਦੀ ਚਿੱਠੀ, ਇਹ ਦਾਤੇ ਨੇ ਲਿਖੀ। ਦੇਖੋ ਵੇਖੋ ਬਚਨ ਹੋਏ ਸੀ ਸ਼ਮੀਰ ਨੇ ਤੇ ਆਹ ਜਿਹੜੇ ਤਿੰਨੇ ਭਰਾ ਨੇ ਨਾ, ਇਹਨਾਂ ਨੇ ਮਹਾਰਾਜ ਬਚਨ ਕੀਤੇ। ਕਹਿੰਦੇ ਪਾਤਸ਼ਾਹ ਵਜ਼ੀਰ ਖਾਂ ਤੇ ਔਰੰਗਜ਼ੇਬ ਦੇ ਆਖੇ ਲੱਗਦਾ ਪਿਆ, ਇਹ ਜੰਗ ਕਰਦਾ ਪਿਆ, ਕਦੀ ਘੇਰੇ ਪਾਉਂਦਾ ਪਿਆ, ਕੀ ਕੁਛ ਕਰਦਾ ਪਿਆ ਸਾਹਿਬਜ਼ਾਦਿਆਂ ਨੂੰ। ਮਹਾਰਾਜ ਜੀ ਅਸਲੀ ਚੀਜ਼ ਤੇ ਪਿੱਛੇ ਬੈਠਾ ਔਰੰਗਜ਼ੇਬ, ਮਹਾਰਾਜ ਔਰੰਗਜ਼ੇਬ ਨੂੰ ਮਾਰਨਾ ਹੈ, ਦਾਤਾ ਔਰੰਗਜ਼ੇਬ ਮਰਨਾ ਚਾਹੀਦਾ ਹੈ। ਪਾਤਸ਼ਾਹ ਜੀ ਕਹਿੰਦੇ ਔਰੰਗਜ਼ੇਬ ਚਲਾ ਗਿਆ ਦੱਖਣ ਵੱਲ। ਮਹਾਰਾਜ ਜੀ ਕਹਿੰਦੇ ਦੱਖਣ ਵੱਲ ਚਲਾ ਗਿਆ। ਪਾਤਸ਼ਾਹ ਜੀ ਕਹਿੰਦੇ ਔਰੰਗਜ਼ੇਬ ਨੂੰ ਏਦਾਂ ਨਹੀਂ ਮਾਰਾਂਗੇ, ਔਰੰਗਜ਼ੇਬ ਨੂੰ ਮਾਰਾਂਗੇ ਚਿੱਠੀ ਲਿਖ ਕੇ। ਇਹ ਜਫਰਨਾਮਾ ਤਾਂ ਲਿਖਿਆ ਜੀ। ਕਹਿੰਦੇ ਸਾਡੀ ਚਿੱਠੀ ਪੜ੍ਹ ਕੇ ਇਹਦੀ ਮੌਤ ਹੋ ਜਾਣੀ, ਇਹਨੇ ਮਰ ਜਾਣਾ। ਪਰ ਵਾਕਈ ਵੇਖੋ ਮੈਂ ਹੈਰਾਨ ਹਾਂ, ਦਾਤਾ ਕਹਿੰਦੇ ਇਹਦੇ ਕੋਲ ਫੌਜਾਂ ਲਿਜਾਣ ਦੀ ਲੋੜ ਨਹੀਂ, ਇਹਨੂੰ ਸਿਪਾਹੀ ਲਿਜਾ ਕੇ ਮਾਰਨਾ ਨਹੀਂ, ਕਿਲੇ ਨਹੀਂ ਚਲੇ, ਇਹਨੂੰ ਚਿੱਠੀ ਇਹੋ ਜਿਹੀ ਲਿਖਾਂਗੇ ਚਿੱਠੀ ਪੜ੍ਹ ਕੇ ਮਰ ਜਾਣਾ। ਉਹ ਵਾਕਈ ਮਰ ਗਿਆ ਸੀ।
ਮੈਂ ਕੱਲ੍ਹ ਅਰਜ਼ ਕੀਤੀ ਸੀ, ਕਲਗੀਧਰ ਦੇ ਦਰਸ਼ਨ ਹੀ, ਕਲਗੀਧਰ ਦੇ ਦਿੱਲੀ ਪਹੁੰਚਣ ਤੋਂ ਪਹਿਲਾਂ ਤੇਰੀ ਮੌਤ ਹੋ ਗਈ। ਇਹਦੇ ਬੱਚਿਆਂ 'ਚ ਲੜਾਈ ਹੋ ਪਈ ਸੀ ਆਪਸ 'ਚ, ਤਾਂ ਹੀ ਮਹਾਰਾਜ ਨੇ ਬਹਾਦਰ ਸ਼ਾਹ ਦੀ ਮਦਦ ਕੀਤੀ। ਬਹਾਦਰ ਸ਼ਾਹ ਦੇ ਪੁੱਤਰ ਹੀ ਹੈ, ਤੇ ਬਹਾਦਰ ਸ਼ਾਹ ਨੇ ਮਹਾਰਾਜ ਤੋਂ ਮਦਦ ਮੰਗੀ ਸੀ ਕਿ ਮਹਾਰਾਜ ਮੇਰੀ ਮਦਦ ਕਰੋ, ਦੂਜੇ ਭਰਾ ਮੇਰੇ ਨਾਲ ਲੜਦੇ ਪਏ। ਸਤਿਗੁਰਾਂ ਨੇ ਮਦਦ ਕੀਤੀ ਸੀ ਬਹਾਦਰ ਸ਼ਾਹ ਦੀ, ਸਿਪਾਹੀ ਭੇਜੇ ਸੀ, ਆਪਣੇ ਸਿੰਘ ਭੇਜੇ ਸੀ। ਤੇ ਚਿੱਠੀ ਕੌਣ ਲੈ ਕੇ ਗਿਆ ਜੀ ਜਫਰਨਾਮੇ ਦੀ? ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ। ਮਹਾਰਾਜ ਕਹਿੰਦੇ ਆਗਰੇ ਤੋਂ ਤੁਹਾਡਾ ਸਿੰਘ ਰੱਲੇਗਾ ਜਿਹੜਾ ਤੁਹਾਡੀ ਪੂਰੀ ਮਦਦ ਕਰੇਗਾ। ਤੇ ਰੂਪ ਬਣਾ ਕੇ ਜੀ, ਜਿੱਦਾਂ ਕਲਗੀਧਰ ਜੀ ਨੇ ਉਹ ਮਾਛੀਵਾੜੇ ਤੋਂ ਪਲੰਘ ਦੇ ਉੱਤੇ ਬੈਠ ਕੇ ਆਪਣਾ ਰੂਪ ਬਣਾਇਆ ਸੀ ਨਾ ਜੀ, ਐਦਾਂ ਰੂਪ ਬਣਾ ਕੇ ਭਾਈ ਦਇਆ ਸਿੰਘ ਗਏ ਸੀ ਚਿੱਠੀ ਲੈ ਕੇ, ਕਿਉਂਕਿ ਸਿੰਘਾਂ ਦੇ ਉੱਤੇ ਮਗਰ ਪਏ ਸੀ ਜੀ ਇਹ ਲੋਕ। ਤੇ ਪਿਆਰਿਓ, ਇਹ ਪਿੰਡਾਂ ਚੋਂ ਬੰਦੇ ਫੜਦੇ ਗਏ ਤੇ ਉਹ ਪਿੰਡਾਂ 'ਚ ਬੰਦੇ ਉਹ ਪਲੰਘ ਚੱਕਦੇ ਰਹੇ। ਭਾਈ ਦਇਆ ਸਿੰਘ ਆਗਰੇ ਤੱਕ ਗਿਆ, ਆਗਰੇ ਤੋਂ ਅੱਗੇ ਗੁਰੂ ਕੇ ਪਿਆਰੋ ਫਿਰ ਗਏ ਗਵਾਲੀਅਰ, ਫਿਰ ਇੱਥੇ ਬੁਰਹਾਨਪੁਰ, ਫਿਰ ਅੱਗੇ ਔਰੰਗਾਬਾਦ, ਔਰੰਗਾਬਾਦ ਜਿੱਥੇ ਔਰੰਗਜ਼ੇਬ ਹੈ, ਔਰੰਗਾਬਾਦ ਪਹੁੰਚ ਕੇ ਸਿੰਘਾਂ ਨੇ ਨਾਲ ਭਾਈ ਸਾਹਿਬ ਦੀ ਮਦਦ ਕੀਤੀ ਦਇਆ ਸਿੰਘ ਦੇ, ਤੇ ਭਾਈ ਸਾਹਿਬ ਨੇ ਚਿੱਠੀ ਪਹੁੰਚਾਈ ਸੀ ਗੁਰੂ ਕੇ ਪਿਆਰ। ਇਹ ਦੀਨੇ ਕਾਂਗੜੇ ਤੋਂ ਜਿੱਥੇ ਅੱਜ ਬੈਠੇ ਨੇ ਮਹਾਰਾਜ, ਇੱਥੋਂ ਚਿੱਠੀ ਲਿਖੀ ਹੈ, ਮੈਂ ਤਾਂ ਅਰਜ਼ ਕੀਤੀ, ਇੱਥੋਂ ਭਾਈ ਦਇਆ ਸਿੰਘ ਨੂੰ ਤੋਰਿਆ ਮੇਰੇ ਦਾਤੇ ਨੇ। ਤੁਸੀਂ ਦੇਖ ਲਓ ਗਰੀਬ ਨਵਾਜ਼ ਪਾਤਸ਼ਾਹ ਜੀ ਦੇ, ਉਹ ਤੁਸੀਂ ਨੋਟ ਕਰਿਓ ਕਿ ਮਹਾਰਾਜ ਇੱਧਰ ਨੂੰ ਦਇਆ ਸਿੰਘ ਉੱਧਰ, ਦਇਆ ਸਿੰਘ ਧਰਮ ਸਿੰਘ ਉੱਧਰ, ਪਾਤਸ਼ਾਹ ਇੱਧਰ ਨੂੰ, ਇਹ ਮੁਕਤਸਰ ਸਾਹਿਬ ਵੱਲ ਨੂੰ ਪਾਤਸ਼ਾਹ ਜੀ ਇੱਧਰ ਚੱਲੇ ਨੇ ਗਰੀਬ ਨਵਾਜ਼ ਪਾਤਸ਼ਾਹ ਜੀ। ਤੇ ਜੇ ਜਾਣ ਲੱਗੇ ਨਾ ਜੀ, ਤੇ ਤਿੰਨੇ ਭਰਾਵਾਂ ਨੇ ਮਹਾਰਾਜ ਦੇ ਚਰਨਾਂ ਤੇ ਮੱਥਾ ਟੇਕਿਆ, ਸੀਸ ਨਿਵਾਇਆ। ਗਿਆਰਾਂ ਦਿਨ ਰਹੇ ਜੀ, ਇਤਿਹਾਸ ਤੇ ਇਹ ਲਿਖਦਾ ਮਹਾਰਾਜ ਜੀ ਇਹਨਾਂ ਦੇ ਕੋਲ ਬਹੁਤ ਸੇਵਾ ਕੀਤੀ। ਤੇ ਦੇਖੋ ਮੈਂ ਕਿੰਨੀਆਂ ਬਖਸ਼ਿਸ਼ਾਂ ਸੁਣਾਈਆਂ, ਇਹਨਾਂ ਨੇ ਬਖਸ਼ਿਸ਼ਾਂ ਇੰਨੀਆਂ ਲਈਆਂ। ਜਾਣ ਲੱਗਿਆ ਜਿਹੜੀ ਬਖਸ਼ਿਸ਼ ਕਰਕੇ ਕਮਾਲ ਕਰਕੇ ਮਹਾਰਾਜ ਜੀ ਕੀ ਕਹਿਣ ਲੱਗੇ, ਤੁਹਾਡਾ ਲੋਕ ਤੇ ਪਰਲੋਕ ਦੋਨੋਂ ਸੇਲੇ ਹੋ, ਤੁਹਾਡਾ ਪਰਲੋਕ ਵੀ ਤਿਆਰ ਹੈ, ਜਦੋਂ ਜਾਓਗੇ ਪਰਲੋਕ ਵਿੱਚ ਵੀ ਤੁਹਾਨੂੰ ਜਗ੍ਹਾ ਮਿਲ ਗਈ। ਮਹਾਰਾਜ ਕਹਿੰਦੇ ਤੁਹਾਡਾ ਲੋਕ ਵੀ ਸੇਲਾ, ਪਰਲੋਕ ਵੀ ਸੁਖੀ ਕਰ ਦਿੱਤਾ ਜੀ। ਗਰੀਬ ਨਵਾਜ਼ ਪਾਤਸ਼ਾਹ ਮਹਾਰਾਜ ਜੀ ਨੇ ਰਹਿਮਤਾਂ ਵਰਸਾਈਆਂ ਇਹਨਾਂ ਤੇ। ਇਹਨਾਂ ਨੇ ਮੱਥਾ ਟੇਕਿਆ ਪਾਤਸ਼ਾਹ ਜੀ ਛੱਡਣ ਲਈ ਅੱਗੇ ਗੁਰੂ ਕੇ ਪਿਆਰ ਵੱਲ ਚੱਲੇ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਨੂੰ। ਤੇ ਦੇਖੋ ਮੇਰੇ ਦਾਤੇ ਨੇ ਇਹਨਾਂ ਤੇ ਰਹਿਮਤਾਂ ਕਿਰਪਾ ਵਰਸਾਈ, ਬਖਸ਼ਿਸ਼ ਵਰਸਾਈ। ਔਰ ਇੱਕ ਗੱਲ ਹੋਰ ਨੋਟ ਕਰੋ, ਜਿਹੜਾ ਜਿਹੜਾ ਤੇ ਗੁਰੂ ਤੋਂ ਬੇਮੁਖ ਹੋਇਆ, ਜਿਹਨੇ ਗੁਰੂ ਨੂੰ ਜਗ੍ਹਾ ਨਹੀਂ ਦਿੱਤੀ ਜਾਂ ਗੁਰੂ ਨਾਲ ਐਸਾ ਵਿਵਹਾਰ ਕੀਤਾ, ਉਹ ਤੇ ਤਬਾਹ ਹੋ ਗਿਆ।
ਤੇ ਜਿਨ੍ਹਾਂ ਜਿਨ੍ਹਾਂ ਨੇ ਗੁਰੂ ਦੀ ਸ਼ਰਨ ਵਿੱਚ ਆ ਕੇ ਔਖੇ ਸਮੇਂ ਵਿੱਚ ਮਹਾਰਾਜ ਦੀ ਸੇਵਾ ਕੀਤੀ, ਜਿਵੇਂ ਆਪਾਂ ਵਿਚਾਰਿਆ ਸੀ ਕਿ ਮਹਾਰਾਜ ਦੀ ਸੇਵਾ ਕੀਤੀ ਗਰੀਬ ਨਵਾਜ਼ ਪਾਤਸ਼ਾਹ ਗਣੀ ਖਾਂ ਤੇ ਨਬੀ ਖਾਨ, ਰਸਤੇ 'ਚ ਜਿਹਨੇ ਪਹਿਚਾਣ ਕੀਤੀ ਸੀ ਉਹ ਪੀਰ ਮੁਹੰਮਦ ਜਿਹੜਾ ਸੈਯਦ, ਜਿਹਨੇ ਮਹਾਰਾਜ ਦੀ ਪਹਿਚਾਣ ਕੀਤੀ ਕਿ ਕਲਗੀਧਰ ਪਾਤਸ਼ਾਹ ਨਹੀਂ, ਇਹ ਤੇ ਉੱਚ ਤੇ ਪੀਰ ਹੈ, ਉਹਦੇ ਉਹਨੂੰ ਹੁਕਮਨਾਮਾ ਦਿੱਤਾ, ਉਹਨੂੰ ਬਖਸ਼ਿਸ਼ਾਂ ਕੀਤੀਆਂ। ਭਾਈ ਨਿਗਾਹੀਆ ਸਿੰਘ ਨੇ ਘੋੜਾ ਭੇਟ ਕੀਤਾ ਮਹਾਰਾਜ ਨੇ, ਉਹਨੂੰ ਬਖਸ਼ਿਸ਼ਾਂ ਕੀਤੀਆਂ। ਅੱਗੇ ਉਦਾਸੀ ਸਾਧ ਦਾ ਇੱਕ ਚੇਲਾ ਮਹਾਰਾਜ ਨੇ, ਉਹਨੂੰ ਬਖਸ਼ਿਸ਼ਾਂ ਕੀਤੀਆਂ। ਦਾਤਾ ਬਖਸ਼ਿਸ਼ਾਂ ਵੰਡਦੇ ਹੀ ਆਏ, ਆਏ ਬਖਸ਼ਿਸ਼ਾਂ ਵੰਡਣ ਨੇ ਸੰਸਾਰ, ਕਿਰਪਾ ਵੰਡਣ ਆਏ। ਤੇ ਇੱਕ ਨੇ ਬੜਾ ਸੋਹਣਾ ਲਿਖਿਆ, ਉਹ ਕਹਿੰਦਾ ਜੇ ਤੁਹਾਨੂੰ ਕੋਈ ਸਵਾਲ ਕਰਦੇ ਵੀ ਮਨੁੱਖਾ ਜੀਵਨ 'ਚ ਕੀ ਕਰਨ ਆਏ, ਤੇ ਕਹਿੰਦਾ ਇੱਕੋ ਲਾਈਨ 'ਚ ਜਵਾਬ ਦਿਆ ਕਰੋ ਕਿ ਗੁਰੂ ਦੀ ਨਜ਼ਰ ਲੈਣ ਆਏ, ਕਿਉਂਕਿ ਇਹਦੀ ਨਜ਼ਰ 'ਚ ਹੀ ਸਭ ਕੁਝ ਹੈ, ਇਹਦੀ ਨਜ਼ਰ 'ਚ ਹੀ ਸਭ ਕੁਝ, ਇਹ ਨਦੀ ਨਜ਼ਰ ਹੈ ਤੇ ਤੁਸੀਂ ਬੰਦਗੀ ਕਰ ਸਕਦੇ ਹੋ, ਇਹਦੀ ਨਜ਼ਰ ਤੇ ਅੰਮ੍ਰਿਤ ਵੇਲੇ ਉੱਠ ਸਕਦੇ ਹੋ, ਇਹਦੀ ਨਜ਼ਰ ਤੇ ਚੰਗੇ ਪਾਸੇ ਚੱਲ ਸਕਦੇ ਹੋ। ਉਹ ਬਚਨ ਆਉਂਦਾ ਨਾ ਆਮ ਤੌਰ ਤੇ ਖੁਸ਼ੀ ਦੇ ਸਮਾਗਮ ਤੇ ਪੜ੍ਹਦੇ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਭਾਈ ਜੇ ਸਤਿਗੁਰ ਨਜ਼ਰ ਕਰੇ, ਇਹਦੀ ਨਜ਼ਰ ਏ ਤੇ ਸਭ ਕੁਝ। ਉਹ ਜੋ ਮਹਾਰਾਜ ਨੇ ਜਪਜੀ ਸਾਹਿਬ ਚ ਲਿਖਿਆ ਗਰੀਬ ਨਵਾਜ਼ ਪਾਤਸ਼ਾਹ ਜੀ ਨੇ, ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਈ, ਉਮਰ ਤੇਰੀ ਚਾਰ ਜੁਗਾਂ ਜੁੜੀ ਹੋ ਜੇ ਤੇ ਚਾਰ ਜੁਗਾਂ ਤੇ ਵੀ ਅੱਗੋਂ ਦਸ ਗੁਣਾ ਹੋਰ ਹੋ ਜੇ, ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਈ, ਨਵਾਂ ਖੰਡਾਂ ਵਿੱਚ ਜਾਣੀਏ, ਤੈਨੂੰ ਨੌ ਖੰਡਾਂ 'ਚ ਦੁਨੀਆ ਜਾਣਦੀ ਹੋਵੇ। ਅੱਜ ਤੇ ਕਹਿੰਦੇ ਨਾ ਇਹਦੇ ਦਸ ਮਿਲੀਅਨ ਹੈ, ਇਹਦੇ ਸੌ ਮਿਲੀਅਨ ਬੰਦਾ ਇਹਨੂੰ ਜਾਣਦਾ ਹੈ। ਉਹ ਮਹਾਰਾਜ ਕਹਿੰਦੇ ਛੱਡ ਸੌ ਮਿਲੀਅਨ, ਭਲੇ ਇਹਨੂੰ ਕਹਿੰਦੇ ਸਾਰੀ ਦੁਨੀਆ ਜਾਣਦੀ ਹੋਵੇ। ਨਵਾਂ ਖੰਡਾਂ ਵਿੱਚ ਜਾਣੀਏ, ਨਾਲ ਚੱਲੇ ਸਭ ਕੋਏ, ਤੇਰੇ ਨਾਲ ਸਾਰੇ ਚੱਲਦੇ ਹੋਣ। ਚੰਗਾ ਨਾਉ ਰਖਾਏ ਕੇ ਜਸ ਕੀਰਤ ਜਗ ਲੈ, ਤੂੰ ਜਗਤ ਦੇ ਵਿੱਚ ਚੰਗਾ ਨਾਂ ਰੱਖਿਆ ਹੋਵੇ, ਤੇਰੀ ਕੀਰਤੀ ਹੁੰਦੀ, ਲੋਕੀ ਤੈਨੂੰ ਧੰਨ ਕਹਿੰਦੇ ਹੋਣ। ਪਰ ਜੇ ਤਿਸ ਨਜ਼ਰ ਨਾ ਆਵਈ ਤਾਂ ਬਾਤ ਨਾ ਪੁੱਛੇ ਕਿ ਜੇ ਰੱਬ ਦੀ ਗੁਰੂ ਦੀ ਨਜ਼ਰ ਹੀ ਨਹੀਂ ਤੇਰੇ ਤੇ ਹੈਗੀ ਤੇ ਫਿਰ ਤੂੰ ਪਤਾ ਕੀ ਹੈ, ਕੀਟਾ ਅੰਦਰ ਕੀਟ ਕਰ ਦੋਸ਼ੀ ਦੋਸ਼ ਤੇਰੇ। ਤੂੰ ਤੇ ਕੀੜਿਆਂ 'ਚ ਕੀੜਾ ਹੈ, ਕੀੜਾ ਬਸ ਆ ਕੀੜੇ ਆ ਜੀ, ਕੀੜੇ ਆ, ਇਸ ਤੋਂ ਉੱਤੇ ਨਹੀਂ ਆ। ਜੇ ਗੁਰੂ ਦੀ ਨਜ਼ਰ, ਗੁਰੂ ਨਜ਼ਰ ਕਰਦੇ ਤੇ ਮਹਾਨ, ਗੁਰੂ ਨਜ਼ਰ ਨਾ ਕਰੇ ਤੇ ਕੀੜੇ ਆ ਬਸ। ਇੱਥੇ ਤੱਕ ਹੀ ਹੈ ਜ਼ਿੰਦਗੀ ਸਾਡੀ, ਇੱਥੇ ਤੱਕ ਜ਼ਿੰਦਗੀ ਹੈ, ਇਸ ਤੋਂ ਅੱਗੇ ਆਪਾਂ ਹੈ ਨਹੀਂ ਜੇ ਗੁਰੂ ਕੇ ਪਿਆਰਿਓ। ਜਿਹਦੇ ਤੇ ਨਜ਼ਰ ਉਹ ਸੰਸਾਰ 'ਚ ਮਹਾਨ, ਜਿਹਦੇ ਤੇ ਨਜ਼ਰ ਨਹੀਂ, ਮਹਾਰਾਜ ਕਹਿੰਦੇ ਕੀੜੇ। ਉਹ ਗੁਰੂ ਰਾਮਦਾਸ ਜੀ ਨੇ ਬਚਨ ਕੀਤਾ, ਇਹਨਾਂ ਕਹਿ ਕੇ ਫਤਿਹ ਬੁਲਾਵਾਂ। ਉਹ ਕਹਿੰਦੇ, ਜੋ ਹਮਰੀ ਵਿਦ ਹੋਤੀ ਮੇਰੇ ਸਤਿਗੁਰਾ, ਸਾਬਿਤ ਤੁਮ ਹਰ ਜਾਨੋ ਆਪੇ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਿਗੁਰ ਸੰਗ ਕੀਰੇ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਮੈਂ ਕੀੜਾ ਰੁਲਦਾ ਪਿਆ ਸੀ, ਇਹ ਤੇ ਗੁਰੂ ਨਾਨਕ ਨੂੰ ਤਰਸ ਆਇਆ, ਅੱਜ ਮੈਨੂੰ ਕਹਿੰਦੇ ਗੱਦੀ ਤੇ ਬਿਠਾ ਦਿੱਤਾ। ਮੈਂ ਤੇ ਰੁਲਦਾ ਪਿਆ ਸੀ, ਫਿਰਦਾ ਪਿਆ ਸੀ, ਬਸ ਨਜ਼ਰ ਨਹੀਂ ਤੇ ਲੋਕੀ ਕਲੱਬਾਂ 'ਚ, ਹੋਟਲਾਂ 'ਚ ਘੁੰਮਦੇ ਪਏ, ਡਾਂਸ ਦੇਖਦੇ, ਸ਼ਰਾਬਾਂ ਪੀਂਦੇ ਪਏ। ਨਜ਼ਰ ਏ ਤੇ ਤੁਹਾਨੂੰ ਆਪਣੀ ਗੋਦ ਵਿੱਚ ਅੱਠੇ ਪਹਿਰ ਬਿਠਾ ਕੇ ਨਿਹਾਲ ਕਰਦਾ। ਗੁਰੂ ਕਿਰਪਾ ਕਰੇ। ਇਸ ਤੋਂ ਅੱਗੇ ਆਪਾਂ ਕੱਲ੍ਹ ਇਤਿਹਾਸ ਵਿਚਾਰਾਂਗੇ। ਮਹਾਰਾਜ ਇਸ ਤੋਂ ਅੱਗੇ ਕਿੱਥੇ ਗਏ, ਕਿਹਨਾਂ ਕਿਹਨਾਂ ਬਖਸ਼ਿਸ਼ਾਂ ਵੰਡੀਆਂ। ਦੋ ਦਿਨ ਹੋਰ ਨੇ, ਚਾਰ ਤੇ ਪੰਜ ਤੱਕ ਮੈਨੂੰ ਹੁਕਮ ਕੀਤਾ ਸੈਕਟਰੀ ਸਾਹਿਬ ਨੇ, ਹੁਣ ਵੀ ਕਿਹਾ ਪੰਜ ਤਰੀਕ ਰਾਤ ਤੱਕ ਤੁਸੀਂ ਇਤਿਹਾਸ ਦੀ ਲੜੀ ਜ਼ਰੂਰ ਤੋਰਿਓ, ਤੇ ਆਪਾਂ ਪੰਜ ਤਰੀਕ ਤੱਕ ਵਿਚਾਰ ਕਰਨੀ ਹੈ। ਫਿਰ ਅੱਗੋਂ ਮਹਾਰਾਜ ਦਾ ਗੁਰਪੁਰਬ ਆ ਜਾਣਾ, ਛੇ ਨੂੰ ਹੋਰ ਕਥਾਵਾਚਕ ਰਾਤ ਨੂੰ ਆਉਣਗੇ, ਸੱਤ ਨੂੰ ਆਪਾਂ ਫਿਰ ਗੁਰੂ ਤੇਗ ਬਹਾਦਰ ਸਾਹਿਬ ਦਾ ਇਤਿਹਾਸ ਅੱਗੋਂ ਕਿਉਂਕਿ ਅੱਠਵੇਂ ਪਾਤਸ਼ਾਹ ਦਾ ਖਤਮ ਹੋ ਗਿਆ ਇਤਿਹਾਸ, ਸੱਚੇ ਪਾਤਸ਼ਾਹ ਦੀ ਪੋਥੀ, ਤੇ ਨੌਵੇਂ ਪਾਤਸ਼ਾਹ ਦੀ ਪੋਥੀ ਸ਼ੁਰੂ ਕਰ ਦੇਣੀ ਹੈ। ਭੁੱਲਾਂ ਚੁੱਕਾਂ ਦੀ ਖਿਮਾ। ਆਓ ਮਹਾਰਾਜ ਨੂੰ ਧੰਨ ਕਹੀਏ, ਸਾਹਿਬ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਧੰਨ ਕਹਿ ਕੇ ਇੱਕ ਵਾਰੀ ਵਿੱਚ ਨਾਲ ਗੁਰੂ ਗ੍ਰੰਥ ਸਾਹਿਬ ਜੀ ਨੂੰ ਵੀ ਤੇ ਚਾਰ ਵਾਰੀ ਕਲਗੀਧਰ ਜੀ ਨੂੰ ਕਹਿ ਕੇ ਫਿਰ ਫਤਿਹ ਬੁਲਾਈਏ ਜੀ। ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ।
ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ।
ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ।
ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ।
ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ।
ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ।
ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ।
ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ।
ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਵਾਹਿਗੁਰੂ ਸਾਹਿਬ ਜੀ।